ਹਾਂਜੀ ਵਾਹਿਗੁਰੂ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਸਿੰਘ।
ਵਾਹਿਗੁਰੂ ਜੀ, ਇਸ ਜਗ੍ਹਾ ਦਾ ਨਾਮ ਕੀ ਹੈ ਜਿੱਥੇ ਗੁਰਦੁਆਰਾ ਵਾ?
ਇੱਥੇ ਬਾਬਾ ਛੱਜੋ ਜੀ ਦੇ ਨਾਂ ਦੇ ਉੱਤੇ ਕੰਬੋਜ ਇਤਿਹਾਸ ਦੇ ਨਾਲ ਜਿਹੜਾ ਰਿਲੇਟਡ ਹੈਗਾ ਗੁਰਦੁਆਰਾ ਸਾਹਿਬ ਬਾਬਾ ਛੱਜੋ ਜੀ ਦੇ ਨਾਂ ਦੇ ਉੱਤੇ।
ਵਾਹਿਗੁਰੂ ਜੀ, ਜਿਹੜਾ ਇੱਥੇ ਮੇਲਾ ਲੱਗਦਾ ਵਾ, ਇਹ ਕਿਹੜੀ ਤਰੀਕ ਨੂੰ, ਕਿਹੜੇ ਮਹੀਨੇ ਲੱਗਦਾ ਮੇਲਾ ਇੱਥੇ?
ਇਹ ਮੱਸਿਆ ਤੋਂ ਚੌਥੇ ਦਿਨ, ਜਿਹਨੂੰ ਪੱਕੀ ਚੌਥ ਕਹਿੰਦੇ ਆ, ਔਰ ਹਰ ਚੌਥੇ ਵੀ ਮੇਲਾ ਲੱਗਦਾ, ਪਰ ਇਹ ਜਿਹੜਾ ਨਾ ਫਸਲ ਜਦੋਂ ਸਾਂਭ ਸਾਂਭੀ ਦੀ ਆ, ਕਣਕ ਸਾਂਭੀ ਦੀ, ਉਸ ਤੋਂ ਬਾਅਦ ਜਿਹੜਾ ਦਲੀਏ ਦੇ ਤੌਰ 'ਤੇ ਔਰ ਲੰਗਰ ਦੇ ਤੌਰ 'ਤੇ ਜਿਹੜਾ ਬਣਾਇਆ ਜਾਂਦਾ।
ਯਾਨੀ ਕਿ ਇੱਥੇ ਜਦੋਂ ਮਤਲਬ ਜਦੋਂ ਕਿਸੇ ਦੀ ਕਣਕ ਕੱਟੀ, ਪਹਿਲਾਂ ਇੱਥੇ ਮੰਦਰ ਗੁਰਦੁਆਰਾ ਸਾਹਿਬ ਆ ਕੇ ਭੋਗ ਲੱਗਦਾ ਫਿਰ?
ਇੱਥੇ ਭੋਗ ਲੱਗਦਾ, ਕਣਕ ਨੂੰ ਜਿਹੜਾ ਨਾ ਲੰਗਰ ਦੇ ਤੌਰ 'ਤੇ ਜਿਹੜਾ ਵਰਤਾਇਆ ਜਾਂਦਾ। ਪਹਿਲਾਂ ਗੁਰਦੁਆਰਾ ਸਾਹਿਬ ਇੱਥੇ।
ਮੇਰਾ ਨਾਮ ਜਸਵਿੰਦਰ ਕੌਰ ਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਗੁਰਦੁਆਰਾ, ਇਹ ਗੁਰਦੁਆਰਾ ਸਾਹਿਬ ਦਾ ਕੀ ਨਾਮ ਆ?
ਇਹਨਾਂ ਦਾ ਨਾਮ ਗੁਰਦੁਆਰਾ ਸਾਹਿਬ ਦਾ ਬਾਬਾ ਛੱਜੋ ਜੀ।
ਇਹ ਕਿਸ ਸਥਾਨ 'ਤੇ ਗੁਰਦੁਆਰਾ?
ਇਹ ਜੀ ਬਸਤੀ ਗਾਂਧਾ ਸਿੰਘ ਵਾਲਾ, ਟਿੱਬੇ ਦੇ ਵਿੱਚ ਪੈਂਦਾ ਜੀ।
ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ ਨੂੰ?
ਜੀ, ਸਾਨੂੰ ਅੱਠ ਸਾਲ ਹੋ ਗਏ।
ਠੀਕ ਹੈ। ਇੱਥੇ ਗੁਰਦੁਆਰਾ ਸਾਹਿਬ ਤੁਸੀਂ ਇਹਦਾ ਮਤਲਬ ਕਿ ਕੀ ਕੀ ਮੰਨਤਾਂ ਪੂਰੀਆਂ ਹੁੰਦੀਆਂ ਇੱਥੇ ਗੁਰਦੁਆਰੇ 'ਚ?
ਇੱਥੇ ਜੀ ਜੋ ਵੀ ਸੰਗਤ ਅਰਦਾਸ ਕਰਾਉਂਦੀ ਹੈ, ਸਤਿਗੁਰ ਸੱਚੇ ਪਾਤਸ਼ਾਹ ਪੂਰੀ ਕਰਦੇ ਆ। ਅਰਦਾਸ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਕੀਤੀ ਜਾਂਦੀ ਆ ਤੇ ਬੰਦਗੀ ਵਾਲੇ ਮਹਾਂਪੁਰਸ਼ ਆ, ਸਭ ਦੀ ਸੁਣਦੇ ਆ।
ਤੇ ਇਸ ਗੁਰਦੁਆਰੇ ਦਾ ਤੁਹਾਨੂੰ ਮਾੜਾ ਮੋਟਾ ਇਤਿਹਾਸ ਪਤਾ ਤਾਂ ਦੱਸੋ।
ਜੀ, ਇਹ ਬਾਬਾ ਜੀ ਰਾਜਾ ਹੈਕਬਾਦ ਦੇ ਮੰਤਰੀ ਸੀਗੇ ਤੇ ਦਿੱਲੀ ਤੋਂ ਬਾਰਾਂ ਸੌ ਨੱਬੇ ਵਿੱਚ ਆਏ ਸੀ। ਜਦੋਂ ਉਹਨਾਂ ਦੇ ਨਾਲ ਉਹ ਘਟਨਾ ਵਾਪਰੀ ਵੀ ਉਹਨਾਂ ਨੇ ਬਾਦਸ਼ਾਹ ਨੇ ਬੇਟੀਆਂ ਦੇ ਡੋਲੇ ਮੰਗੇ ਤੇ ਮਹਾਂਪੁਰਸ਼ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰ ਸਕੇ ਤੇ ਉਹਨਾਂ ਨੇ ਉਹਨਾਂ ਨੂੰ ਮਜ਼ਾ ਚਖਾ ਕੇ ਤੇ ਇੱਧਰ ਨੂੰ ਪੰਜਾਬ ਵੱਲ ਨੂੰ ਰੁਖ ਕੀਤਾ।
ਜੋੜ
ਇਹ ਵੈਸੇ ਤਾਂ ਜੀ ਹਰ ਮੱਸਿਆ ਤੋਂ ਚੌਥੇ ਦਿਨ ਇੱਥੇ ਚੌਥ ਮਨਾਈ ਜਾਂਦੀ ਆ, ਪਰ ਇਹ ਜਿਹੜਾ ਮੇਲਾ ਹੁੰਦਾ ਨਾ, ਇਹ ਸਾਲ 'ਚ ਇੱਕ ਵਾਰੀ ਲੱਗਦਾ। ਜਿਹੜਾ ਨਵਾਂ ਅਨਾਜ ਚੜ੍ਹਦਾ, ਕਣਕ ਜਿਹੜੀ ਆ, ਉਹਦੇ ਦਲੀਆ ਬਣਾ ਕੇ ਸਾਰੇ ਆਪਣੇ ਲਿਆਉਂਦੇ ਆ ਅਤੇ ਉਹ ਇੱਥੇ ਚੜ੍ਹਾਉਂਦੇ।
ਇਸ ਗੁਰਦੁਆਰੇ ਦਾ ਇਤਿਹਾਸ ਕੀ ਹੈ ਬਾਬਾ ਜੀ?
ਆ ਇਹ ਇਹਦੇ ਗ੍ਰੰਥੀ ਸਿੰਘ ਸਾਡੇ ਦੱਸ ਦਿੰਦੇ। ਇਹਨਾਂ ਦਿੱਲੀ ਦੇ ਵਿੱਚ ਸੀਗੇ ਮੁਗਲ, ਕੈਕਬਾਦ ਦੀ ਫੌਜ ਦੇ ਵਿੱਚ ਸੀਗੇ ਅਤੇ ਉੱਥੇ ਰਹਿੰਦੇ ਸੀਗੇ। ਉੱਥੇ ਉਹ ਜਿਹੜਾ ਸੀ, ਉਹ ਜਿਹੜੇ ਲੜਕੀਆਂ ਦੇ ਰਿਸ਼ਤੇ ਲੈ ਕੇ ਅਤੇ ਉਹਨਾਂ ਨਾਲ ਰਿਸ਼ਤੇਦਾਰੀਆਂ ਕਰਦਾ ਸੀਗਾ ਅਤੇ ਇਹਨਾਂ ਨੂੰ ਜਿਹੜੇ ਬਾਬਾ ਜੀ, ਇਹਨਾਂ ਨੂੰ ਕਿਹਾ ਵੀ ਸਾਨੂੰ ਆਪਣੀ ਲੜਕੀ ਦਾ ਰਿਸ਼ਤਾ ਦਿਓ, ਅਤੇ ਇਹਨਾਂ ਨੂੰ ਰਿਸ਼ਤਾ ਦੇਣ ਤੋਂ ਮਨਾ ਕਰਤਾ ਅਤੇ ਉੱਥੋਂ ਫਿਰ ਉਹਨਾਂ ਨਾਲ ਲੜਾਈ ਕਰਦੇ ਅਤੇ ਇੱਧਰ ਪਟਿਆਲੇ ਹੁੰਦੇ ਹੁੰਦੇ ਇੱਧਰ ਫਿਰ ਆ ਗਏ ਸੀ।
ਇਹ ਗੁਰਦੁਆਰੇ ਬਾਬਾ ਛੱਜੋ ਜੀ, ਪਿੰਡ ਗਾਂਧਾ ਸਿੰਘ ਵਾਲਾ ਇਸੇ ਨਜ਼ਦੀਕ ਹੈ। ਇੱਥੇ ਹਰ ਸਾਲ ਦੀ ਤਰ੍ਹਾਂ ਦਲੀ ਵਾਲੀ ਮੱਸਿਆ ਲੱਗਦੀ ਹੈ। ਮੱਸਿਆ ਤੋਂ ਤਿੰਨ ਦਿਨ ਤੱਕ ਛੱਡ ਕੇ ਪੰਜਵੇਂ ਦਿਨ ਇੱਥੇ ਚੌਥ ਮਨਾਈ ਜਾਂਦੀ।
ਇਸ ਚੌਥ 'ਤੇ ਬੜੀ ਭਾਰੀ ਮੱਸਿਆ ਦਾ ਹਾੜ੍ਹ ਦੀ ਸੰਗਰਾਂਦ ਤੋਂ ਲੈ ਕੇ ਸਾਉਣ ਦੀ ਸੰਗਰਾਂਦ ਤੱਕ ਦਲੀਆ ਚੜ੍ਹਦਾ ਹੈ ਅਤੇ ਆਪਣੇ ਕਿਰਤ ਕਮਾਈ ਸਫਲਾ ਕਰ ਸਾਰੀਆਂ ਸੰਗਤਾਂ ਦਲੀਆ ਲੈ ਕੇ ਚੜ੍ਹਾਉਂਦੀਆਂ ਹਨ।
ਜਿੱਦਾਂ ਮਤਲਬ
ਮੇਲਾ ਖੂਬ ਭਰਦਾ ਹੈ। ਉਸ ਤੋਂ ਬਾਅਦ ਨਵੰਬਰ ਦੇ ਵਿੱਚ ਬਾਬਾ ਛੱਜੋ ਜੀ ਦਾ ਜਨਮ ਦਿਹਾੜਾ ਆਉਂਦਾ ਹੈ। ਉਦੋਂ ਵੀ ਸੰਗਤ ਬਹੁਤ ਆਪਣੇ ਕਿਰਤ ਕਮਾਈ ਸਫਲਾ ਕਰਕੇ ਇੱਥੇ ਹਾਜ਼ਰੀਆਂ ਭਰਦੀਆਂ ਹਨ। ਇਸ ਸਥਾਨ 'ਤੇ ਬਹੁਤ ਭਾਰੀ ਜੋੜ ਮੇਲਾ ਅਤੇ ਬਾਬਾ ਛੱਜੋ ਦੀ ਇੰਨੀ ਕਿਰਪਾ ਹੈ, ਸੰਗਤਾਂ ਜੋ ਵੀ ਚਾਹੁੰਦੀਆਂ ਨੇ ਇੱਥੇ ਮਿਲਦਾ ਹੈ। ਦੁੱਧਾਂ ਨੂੰ ਦੁੱਧ, ਪੁੱਤਾਂ ਨੂੰ ਪੁੱਤ ਦੇ ਕੇ ਸੱਚੇ ਪਾਤਸ਼ਾਹ ਨਵਾਜਦੇ ਹਨ। ਸਭਨਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਦੇ ਸਤਿਗੁਰੂ ਸਭਨਾਂ ਨੂੰ ਝੋਲੀਆਂ ਭਰ ਖੁਸ਼ੀਆਂ ਦੇ ਨਾਲ ਆਪਣਾ ਜੀਵਨ ਸਫਲਾ ਕਰਦੀਆਂ ਸੰਗਤਾਂ ਇੱਥੋਂ। ਬਹੁਤ ਬਹੁਤ ਹੀ ਕਿਰਪਾ ਹੁੰਦੀ ਹੈ ਬਾਬਾ ਛੱਜੋ ਦੀ। ਸਾਰੀਆਂ ਸੰਗਤਾਂ ਦੇ ਮਿਹਰ ਰੱਖਦੇ ਨਗਰ ਦੇ ਇਲਾਕੇ ਚੜ੍ਹਦੀ ਕਲਾ ਕਰਦੀਆਂ ਹਨ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।